ਤੇ ਗਿੱਦੜਬਾਹਾ ਦੇ ਵਿੱਚੋਂ ਵੀ ਜਿਹੜਾ ਰਾਜਾ, ਉਹਨਾਂ ਦੀ ਧਰਮ ਪਤਨੀ, ਰਾਜੇ ਦੀ ਰਾਣੀ, ਉਹਨੂੰ ਜਿਹੜਾ ਹਰਾਉਣਾ ਉਹਨਾਂ ਨੂੰ ਬਹੁਤ ਲਾਜ਼ਮੀ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਪੰਜਾਬ 'ਚ ਇੱਕ ਐਸੀ ਪਿਰਤ ਉਹਨਾਂ ਨੇ ਨਵੀਂ ਪਾਤੀ ਵੀ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ। ਦੱਸੋ ਤੁਸੀਂ, ਕੋਈ ਵੀ ਗਿੱਦੜਬਾਹੇ 'ਚ ਜਾਂ ਉਹਨਾਂ ਦੇ ਸਭ ਤੋਂ ਪੋਸਟ ਜਿਹੜੀ ਸੀਨੀਅਰ ਦਿੱਲੀ 'ਚ ਸੀਡਬਲਯੂਸੀ ਮੈਂਬਰ ਤੇ ਜਨਰਲ ਸੈਕਟਰੀ ਦੀ ਆ ਕਾਂਗਰਸ 'ਚ, ਉਹ ਕਿਹਦੇ ਕੋਲ ਆ? ਸੁਖਜਿੰਦਰ ਰੰਧਾਵਾ। ਸੁਖਜਿੰਦਰ ਰੰਧਾਵਾ ਜੀ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਕੋਈ ਵੀ ਡੇਰਾ ਬਾਬਾ ਨਾਨਕ 'ਚ ਕਾਂਗਰਸ ਦਾ ਵਰਕਰ ਨਹੀਂ ਲੱਭਿਆ ਉਹਨਾਂ ਨੂੰ। ਤੇ ਕਾਂਗਰਸ ਦਾ ਪ੍ਰਧਾਨ ਪੰਜਾਬ ਦਾ ਰਾਜਾ ਵੜਿੰਗ ਸਾਹਿਬ, ਉਹਨਾਂ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਉਹਨਾਂ ਨੂੰ ਜੇ ਲੱਭੇ, ਦੋਨਾਂ ਨੂੰ ਆਪਣੀਆਂ ਧਰਮ ਪਤਨੀਆਂ ਲੱਭੀਆਂ। ਤੇ ਅੱਜ ਪਤਾ ਲੱਗਦਾ ਵੀ ਦੋਨਾਂ ਨੇ ਆਪਣੇ ਲਾਲਚ ਪਿੱਛੇ, ਆਪਣੀ ਉਹਨਾਂ ਦੀ ਸੋਚ ਇੰਨੀ ਕੁ ਵੀ ਆਪਣੀਆਂ ਧਰਮ ਪਤਨੀਆਂ ਵੀ ਉਹਨਾਂ ਨੇ ਇਲੈਕਸ਼ਨਾਂ 'ਚ ਦਾਅ ਲਾ ਦਿੱਤੀਆਂ। ਅੱਜ ਹਾਲਾਤ ਕੀ ਬਣੇ? ਕਿਉਂਕਿ ਲੋਕ ਦੇਖਦੇ ਆ, ਲੋਕ ਕਹਿੰਦੇ ਯਾਰ ਚਾਰ ਚਾਰ ਵਾਰ ਐਮਐਲਏ, ਤਿੰਨ ਤਿੰਨ ਵਾਰ ਐਮਐਲਏ ਲੁਧਿਆਣੇ 'ਚ, ਕਦੇ ਗਿੱਦੜਬਾਹਾ ਛੱਡ ਕੇ ਲੁਧਿਆਣੇ ਚਲੇ ਗਏ। ਅੱਜ ਮੈਂ ਇਹ ਗੱਲ ਜ਼ਰੂਰ ਕਹੂੰਗਾ ਪੋਲੀਟੀਕਲ ਓਪੋਨੈਂਟ ਹੋਣ ਦੇ ਨਾਤੇ ਵੀ ਵੜਿੰਗ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਵੀ ਇਹ ਇਲੈਕਸ਼ਨਾਂ ਏ, ਇਹ ਹਿਸਾਬ ਬਰਾਬਰ ਕਰਨੇ ਇਲੈਕਸ਼ਨਾਂ ਦੇ ਪੈਂਦੇ ਹੀ ਆ ਤੇ ਪੰਜਾਬੀਆਂ ਨੂੰ ਕਰਨੇ ਆਉਂਦੇ ਵੀ ਆ। ਤੇ ਮੈਨੂੰ ਤਾਂ ਤੁਸੀਂ ਲੁਧਿਆਣੇ ਗਏ, ਲੁਧਿਆਣੇ ਜਾ ਕੇ ਨੌ ਹਲਕਿਆਂ ਚੋਂ ਕਿਸਾਨ ਲੀਡਰਾਂ ਨੇ ਸਾਨੂੰ ਨਾ ਪਿੰਡਾਂ 'ਚ ਕਨਵਿੰਸਿੰਗ ਕਰਨ ਦਿੱਤੀ, ਤਾਂ ਮੈਂ ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ ਵੀਹ ਹਜ਼ਾਰ ਤੇ ਮੈਂ ਹਾਰਿਆ। ਅੱਜ ਤੁਸੀਂ ਇੱਕ ਹਲਕਾ ਗਿੱਦੜਬਾਹਾ, ਜਿਹੜਾ ਤੁਹਾਡਾ ਆਪ ਦਾ ਹਲਕਾ, ਅੱਜ ਤੁਹਾਨੂੰ ਉੱਥੇ ਤਕਰੀਬਨ ਬਾਈ ਹਜ਼ਾਰ ਤੇ ਇੱਕ ਵਿਧਾਨ ਸਭਾ ਨੇ ਮਾਂਜਿਆ। ਉਹ ਕਹਾਵਤ ਆ ਨਾ ਵੀ ਦੋਨੋਂ ਰੁੱਸ ਬੈਠੇ, ਮਨਾਊ ਕੌਣ? ਅੱਜ ਮਨਾਊ ਕੌਣ ਦੋਨਾਂ ਨੂੰ? ਅੱਜ ਘਰੇ ਮਨਾਉਣ ਕੌਣ ਆਊ? ਇੱਕ ਦੂਜੇ ਨੂੰ ਤਾਂ ਦਿਲਾਸਾ ਦਿੱਤਾ ਜਾਂਦਾ, ਅੱਜ ਤਾਂ ਸਾਰੇ ਹੀ ਆਪਾਂ ਖੇਡ ਹੀ ਖਤਮ ਕਰ ਲਈ। ਤੇ ਲੁਧਿਆਣੇ 'ਚ ਹੁਣ ਤੁਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ ਵੜੇ ਨਹੀਂ ਇੱਕ ਦਿਨ, ਗਿੱਦੜਬਾਹੇ ਰਹੇ, ਗਿੱਦੜਬਾਹੇ ਤੋਂ ਬਾਹਰ ਨਿਕਲੇ ਨਹੀਂ ਇਲੈਕਸ਼ਨਾਂ ਕਰਕੇ। ਹੁਣ ਤੁਹਾਡੀ ਹਾਰ ਹੋਈ, ਹੁਣ ਗਾਹਾਂ ਅੱਗੇ ਆ ਗਈ ਕਾਰਪੋਰੇਸ਼ਨ ਦੀ ਇਲੈਕਸ਼ਨ। ਹੁਣ ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਤੁਸੀਂ ਦੋਨੋਂ? ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਹੁਣ ਤੁਸੀਂ ਦੱਸੋ? ਨਾ ਤੁਸੀਂ ਘਰ ਦੇ ਰਹੇ ਨੇ ਘਾਟ ਦੇ ਰਹੇ। ਇਸ ਕਰਕੇ ਲਾਲਚ ਬੁਰੀ ਬਲਾ ਏ, ਲਾਲਚ ਬੁਰੀ ਬਲਾ ਏ। ਜੇ ਕਿਸੇ ਵਰਕਰ ਨੂੰ ਟਿਕਟ ਦਿੱਤੀ ਹੁੰਦੀ ਤੇ ਦੂਜੀ ਗੱਲ ਮੈਂ ਕਹਿਣਾ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਅੱਜ ਕੱਲੇ ਕੱਲੇ ਨੂੰ, ਤੇ ਮੈਂ ਵੀ ਜਿਹੜਾ ਪ੍ਰਧਾਨ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਜਿਹੜਾ ਜਨਰਲ ਸੈਕਟਰੀ ਬਗਲੋਲ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਅੱਜ ਉਹਨਾਂ ਦਾ ਆਪਣੇ ਅਹੁਦਿਆਂ ਤੇ ਰਹਿਣ ਦਾ ਉਹਨਾਂ ਦਾ ਕੋਈ ਹੱਕ ਨਹੀਂ।
ਅੱਜ ਉਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਆ ਤੇ ਅਸਤੀਫੇ ਦੇ ਕੇ ਨਵੀਂ ਜਨਰੇਸ਼ਨ ਨੂੰ, ਨਵੀਂ ਕਾਂਗਰਸ ਦੀ ਪੀੜ੍ਹੀ ਨੂੰ ਮੌਕਾ ਦੇਣਾ ਚਾਹੀਦਾ। ਔਰ ਚੰਗੇ ਮੁੰਡੇ ਨੂੰ ਟਿਕਟ ਮਿਲੀ ਨਾ, ਚੰਗੇ ਮੁੰਡੇ ਨੂੰ ਟਿਕਟ ਮਿਲੀ ਤੇ ਉਹ ਟਿਕਟ ਬਰਨਾਲੇ 'ਚ ਲੋਕਾਂ ਨੇ ਉਹਦੇ ਹੱਕ 'ਚ ਗੱਲ ਕੀਤੀ। ਮੈਂ ਇਹ ਨਹੀਂ ਕਹਿੰਦਾ ਕਾਂਗਰਸ ਪਰ ਕਾਂਗਰਸ ਨੇ ਉਹ ਚੰਗੀ ਟਿਕਟ ਸੀ, ਪਰ ਜਿੱਥੇ ਪਰਿਵਾਰਵਾਦ ਆ ਗਿਆ, ਤੁਸੀਂ ਵੱਡੇ ਲੀਡਰ ਆਪਣੇ ਘਰ ਦੀਆਂ, ਆਪਣੇ ਘਰਾਂ ਤੱਕ, ਆਪਣੇ ਬੱਚਿਆਂ ਤੱਕ ਸੀਮਤ ਰਹਿ ਗਏ, ਤੇ ਉੱਥੇ ਲੋਕਾਂ ਨੇ ਅੱਜ ਤੁਹਾਨੂੰ ਐਨ ਪੱਥਰ ਚਟਾਤਾ। ਤੇ ਇਸ ਕਰਕੇ ਮੈਂ ਵੋਟਰਾਂ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਬਹੁਤ ਸੋਚ ਸਮਝ ਕੇ ਜਿਹੜੀ ਵੋਟ ਕੀਤੀ। ਤੇ ਅੱਜ ਮੈਂ ਇਹ ਨਹੀਂ ਕਹਿ ਰਿਹਾ, ਆਮ ਆਦਮੀ ਦੇ ਕੈਂਡੀਡੇਟ ਵੀ ਜਿਹੜੇ ਜਿੱਤੇ ਨੇ ਉਹ ਲੋਕਾਂ ਦੇ ਪੁਰਾਣੇ, ਉਹ ਵਿੱਚ ਲੋਕਾਂ ਦੇ ਵਿਚਰਦੇ ਸੀ, ਉਹ ਕੰਮ ਕਰਦੇ ਸੀ, ਲੋਕਾਂ ਨੇ ਉਹਨਾਂ ਨੂੰ ਵੋਟ ਪਾਤੀ। ਗੱਲ ਪਾਰਟੀ ਦੀ ਨਹੀਂ ਗੀ, ਬੇਸ਼ੱਕ ਉਹ ਅਲੱਗ ਗੱਲ ਆ ਵੀ ਸਰਕਾਰ ਆ ਦੋ ਸਾਲ ਦੀ, ਲੋਕਾਂ ਨੇ ਆਪਣੇ ਕੰਮ ਦੇਖਣੇ ਹੁੰਦੇ ਆ, ਪਾਤੀ। ਪਰ ਸਤਾਈ ਚ ਮੈਂ ਤੁਹਾਨੂੰ ਦੱਸਦਾ ਤੇ ਕਿ ਕਲੀਅਰ ਹੋ ਗਿਆ ਵੀ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਬਿਲਕੁਲ ਰਿਜੈਕਟ ਕਰਤਾ। ਕਿਉਂ ਮੈਂ ਕਹਿ ਰਿਹਾ? ਕਿਉਂਕਿ ਸੀਟਾਂ ਕਿਹਦੇ ਕੋਲ ਸੀ? ਡੇਰਾ ਬਾਬਾ ਨਾਨਕ ਸੀਟ ਕੌਣ ਸੀ ਐਮਐਲਏ? ਸੁਖਜਿੰਦਰ ਰੰਧਾਵਾ। ਚੱਬੇਵਾਲ ਸੀਟ ਤੋਂ ਕੌਣ ਐਮਐਲਏ ਸੀ? ਡਾਕਟਰ ਸਾਹਿਬ। ਉਦੋਂ ਬਾਅਦ ਗਿੱਦੜਬਾਹੇ ਤੋਂ ਕੌਣ ਐਮਐਲਏ ਸੀ? ਰਾਜਾ ਵੜਿੰਗ ਸਾਹਿਬ। ਇਹ ਸੀਟਾਂ ਤਾਂ ਚਾਰਾਂ ਚੋਂ ਤਿੰਨ ਸੀਟਾਂ ਤਾਂ ਕਾਂਗਰਸ ਦੀਆਂ ਸੀ ਤੇ ਤਿੰਨੋਂ ਕਾਂਗਰਸ ਕੋਲ ਨਹੀਂ ਰਹੀਆਂ। ਅੱਜ ਕਾਂਗਰਸ ਦਾ ਹਾਲਾਤ ਦੇਖ ਲਓ, ਕਾਂਗਰਸ ਦੇ ਕੀ ਬਣੇ। ਤਿੰਨੋਂ ਸੀਟਾਂ ਜਿਹੜੀਆਂ ਕਾਂਗਰਸ ਤੋਂ ਅੱਜ ਪੰਜਾਬ 'ਚ ਖੋਹੀਆਂ ਗਈਆਂ। ਇਹ ਹਾਲਾਤ ਨੇ ਕਾਂਗਰਸ ਦੇ। ਇਸ ਕਰਕੇ ਇਹ ਸਾਰੀ ਲੀਡਰਸ਼ਿਪ ਨੂੰ, ਜਿਹੜੇ ਇਹਨਾਂ ਦਾ ਜ਼ੋਰ ਸਿਰਫ ਇੱਕ ਦੂਜੇ ਨਾਲ ਲੜਨ ਤੇ ਰਹਿੰਦਾ ਏ ਜਾਂ ਬਿੱਟੂ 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 ਚੀਕਾਂ ਮਾਰਨ ਤੇ ਰਹਿੰਦਾ, ਅੱਜ ਇਹਨਾਂ ਨੂੰ ਸਾਰਿਆਂ ਨੂੰ, ਪ੍ਰਤਾਪ ਬਾਜਵੇ ਨੂੰ, ਦੂਜਿਆਂ ਨੂੰ, ਤੀਜਿਆਂ ਨੂੰ, ਤੇ ਖਾਸ ਤੌਰ ਤੇ ਮੈਂ ਧੰਨਵਾਦੀ ਹਾਂ ਚਰਨਜੀਤ ਚੰਨੀ ਤੇ ਪ੍ਰਤਾਪ ਬਾਜਵਾ ਜੀ ਦਾ, ਜਿਨ੍ਹਾਂ ਨੇ ਐਨ ਅੰਦਰੋਂ ਮਾਂਜਾ ਫੇਰਿਆ ਚੰਗੀ ਤਰ੍ਹਾਂ, ਚੰਗਾ ਰੋਲ ਬੜਾ। ਅੱਜ ਮੈਂ ਦੇਖ ਰਿਹਾ ਸੀ ਕਿਵੇਂ ਉਹ ਬੋਲ ਰਹੇ ਸੀ, ਖੁਸ਼ ਸੀ ਕਾਂਗਰਸ, ਕਿਉਂਕਿ ਬ੍ਰਾਂਡ ਆ ਨਾ, ਬ੍ਰਾਂਡਿੰਗ ਇਹੀ ਕਾਂਗਰਸ ਸਿਖਾਇਆ ਜਾਂਦਾ ਹੈ। ਤੇ ਅੱਜ ਜੋ ਗਿੱਦੜਬਾਹਾ 'ਚ ਜੋ ਉਹਨਾਂ ਨੇ ਆਪਣਾ ਰੋਲ ਡੇਰਾ ਬਾਬਾ ਨਾਨਕ 'ਚ ਨਿਭਾਇਆ, ਦੋਨਾਂ ਜਾਣਿਆਂ ਨੂੰ ਕਾਂਗਰਸ ਪਾਰਟੀ ਨੂੰ ਸਨਮਾਨਿਤ ਕਰਨਾ ਚਾਹੀਦਾ। ਤੇ ਉਦੋਂ ਬਾਅਦ ਇਕੱਠਿਆਂ ਦੇ ਇਹ ਚਾਰਾਂ ਦੇ ਪੈਕ ਪੈਕ ਕਰਕੇ ਆ ਜਿਹੜਾ ਇਹਨਾਂ ਨੂੰ ਕਿਤੇ ਨਾ ਕਿਤੇ ਸੰਨਿਆਸ ਇਹਨਾਂ ਨੂੰ ਲੈ ਕੇ ਕਿਤੋਂ ਭੇਜਣਾ ਚਾਹੀਦਾ। ਪੰਜਾਬ ਸ਼ਾਂਤ ਰਹੇਗਾ, ਪੰਜਾਬ ਚੰਗਾ ਰਹੇਗਾ, ਇਹਨਾਂ ਦੀ ਪਾਰਟੀ ਵੀ ਬਚ ਜੂਗੀ ਜੇ ਇਹ ਚਾਰੋਂ ਬੰਦਿਆਂ ਨੂੰ ਕਿਤੇ ਨਾ ਕਿਤੇ ਇਹਨਾਂ ਦੇ ਬੈਗ ਪੈਕਅਪ ਕਰ।